ਤੁਹਾਨੂੰ ਮੈਂ ਗਿਣਾ ਦਿੰਦਾ ਕਿੰਨੇ ਕੰਮ ਹੋਏ ਨੇ। ਸੌ ਪ੍ਰਤੀਸ਼ਤ ਜਿਹੜਾ ਸੀਵਰੇਜ ਹੈ ਉਹ ਅਸੀਂ ਖੰਨੇ 'ਚ ਪਵਾਇਆ ਆਪਣੀ ਸਰਕਾਰ ਦੇ ਸਮੇਂ 'ਚ, ਕਰੋੜਾਂ ਰੁਪਏ ਬਣਾਇਆ। ਔਰ ਜੇ ਅੱਜ ਚਾਰ ਸਾਲਾਂ 'ਚ ਕੋਈ ਕੰਮ ਹੋਏ ਵੀ ਨੇ ਮਿਊਨਿਸਪਲ ਕਮੇਟੀ ਦੇ ਅੰਦਰ, ਉਹ ਮਿਊਨਿਸਪਲ ਕਮੇਟੀ ਦੇ ਜਿਹੜੇ ਫੰਡਸ ਨੇ ਔਰ ਉੱਥੇ ਦੇ ਜਿਹੜੇ ਐਮਸੀ ਔਰ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਮੀਟਿੰਗਸ ਦੇ ਵਿੱਚ ਜੋ ਰੈਜ਼ੋਲੂਸ਼ਨ ਪਾਸ ਹੁੰਦੇ ਨੇ ਉਹਨਾਂ ਰਾਹੀਂ ਹੋਏ ਨੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਹਿਲਾਂ ਤਾਂ ਮੈਂ ਸਾਰੀ ਆਪਣੇ ਖੰਨੇ ਦੀ ਪ੍ਰੈਸ ਦਾ ਬੜਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਛੋਟੇ ਜਿਹੇ ਸੱਦੇ ਤੇ ਸਾਰੇ ਇੱਥੇ ਪਹੁੰਚੇ ਹੋ। ਆਹ ਜਿਹੜਾ ਝੂਠਾ ਜਸ਼ਨ ਮਨਾ ਰਹੀ ਆਮ ਆਦਮੀ ਪਾਰਟੀ, ਇਹਨਾਂ ਨੂੰ ਮੈਂ ਕਹਿਣਾ ਚਾਹਣਾ ਕਿ ਇਹ ਕੋਈ ਲੋਕਾਂ ਦਾ ਮੈਂਡੇਟ ਨਹੀਂ ਹੈਗਾ। ਆਹ ਜਿਹੜੇ ਖੰਨੇ 'ਚ ਵੀ ਸੌਂਦ ਸਾਹਿਬ ਔਰ ਉਹਨਾਂ ਦੇ ਸਾਥੀਆਂ ਨੇ ਕੋਈ ਚੰਦ ਕੁ ਮੁੱਠੀ ਭਰ ਲੋਕਾਂ ਨੇ ਇਕੱਠੇ ਹੋ ਕੇ ਜਿਹੜੀ ਇਹ ਲੁਧਿਆਣੇ 'ਚ ਜਿੱਤ ਹੋਈ ਇਹਨਾਂ ਦੀ, ਉਹਦਾ ਜਸ਼ਨ ਮਨਾਏ ਨੇ। ਇਹ ਧੰਨਵਾਦ ਕਰਨਾ ਤਾਂ ਕਰਨ ਪੰਜਾਬ ਪੁਲਿਸ ਦਾ, ਮਾਰਕਫੈਡ ਵਾਲਿਆਂ ਦਾ ਕਰਨਾ। ਖੰਨੇ ਤੋਂ ਤਕਰੀਬਨ ਕੋਈ ਪੈਂਤੀ ਤੋਂ ਲੈ ਕੇ ਚਾਲੀ ਜਿਹੜੇ ਟਰੱਕ ਰਾਸ਼ਨ ਦੇ ਭਰ ਕੇ ਇੱਥੋਂ ਔਰ ਐਸਐਚਓ ਵੱਡੇ ਅਫਸਰ ਪੁਲਿਸ ਦੇ, ਉਹਨਾਂ ਨੂੰ ਐਸਕੌਰਟ ਕਰ ਕਰਕੇ ਉੱਥੇ ਲੁਧਿਆਣੇ ਪਹੁੰਚਦੇ ਰਹੇ ਨੇ। ਸੋ ਇਹ ਜਿਹੜੀ ਇਲੈਕਸ਼ਨ ਆ, ਇਹ ਕੋਈ ਕਿਸੇ ਸਿਆਸੀ ਪਾਰਟੀ ਨੇ ਨਹੀਂ ਲੜੀ, ਇਹ ਤਾਂ ਸਰਕਾਰ ਨੇ ਲੜੀ ਹੈ ਇਲੈਕਸ਼ਨ, ਔਰ ਇਹ ਸਰਕਾਰੀ ਜਿੱਤ ਹੋਈ ਹੈ, ਨਾ ਕਿ ਕੋਈ ਲੋਕਾਂ ਦੀ ਜਿੱਤ ਹੈ। ਤੋਂ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਜਿਹੜੇ ਆਪਣੇ ਅੱਜ ਤੁਸੀਂ ਜਸ਼ਨ ਮਨਾ ਰਹੇ ਹੋ, ਝੂਠ ਦੇ ਜਸ਼ਨ ਨੇ। ਖੰਨੇ 'ਚ ਦੋ ਨੰਬਰ ਵਾਰਡ ਦੇ ਲੋਕਾਂ ਨੇ ਤੁਹਾਨੂੰ ਤੁਹਾਡੀ ਹਕੀਕਤ ਜਿਹੜੀ ਆ ਉਹ ਦੱਸੀ ਹੈ, ਔਰ ਜਿੱਥੇ ਜਿੱਥੇ ਵੀ ਫ੍ਰੀ ਤੇ ਫੇਅਰ ਇਲੈਕਸ਼ਨ ਹੋਈ ਹੈ, ਪਾਰਲੀਮੈਂਟ ਦੇ ਵਿੱਚ ਦੇਖ ਲਓ, ਤੇਰਾਂ ਵਿੱਚੋਂ ਸਿਰਫ ਆਮ ਆਦਮੀ ਦੇ ਤਿੰਨ ਮੈਂਬਰ ਪਾਰਲੀਮੈਂਟ ਜਿਹੜੇ ਜਿੱਤ ਸਕੇ ਨੇ। ਹਾਲਾਂਕਿ ਸਰਕਾਰ ਜਿਹੜਾ ਸਰਕਾਰ ਸੀਗੀ, ਇਹਨਾਂ ਦੀ ਪਾਰਟੀ ਦਾਅਵਾ ਕਰਦੀ ਸੀਗੀ ਕਿ ਅਸੀਂ ਤੇਰਾਂ ਜ਼ੀਰੋ ਜਿੱਤਾਂਗੇ, ਔਰ ਸੱਤ ਮੈਂਬਰ ਪਾਰਲੀਮੈਂਟ ਸਾਡੀ ਕਾਂਗਰਸ ਪਾਰਟੀ ਦੇ ਜਿੱਤੇ ਨੇ। ਔਰ ਦਿੱਲੀ 'ਚ ਇਹਨਾਂ ਦਾ ਸੁਪੜਾ ਸਾਫ਼ ਹੋਇਆ, ਖੁਦ ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਇਲੈਕਸ਼ਨ ਹਾਰ ਗਏ। ਇਹ ਗੱਲਾਂ ਜਿਹੜੀਆਂ ਨੇ ਇਹ ਵੱਡੀਆਂ ਵੱਡੀਆਂ ਕਰਦੇ ਨੇ, ਪਰ ਹਕੀਕਤਾਂ ਕੋਹੋਂ ਦੂਰ ਨੇ। ਇਹ ਬਹੁਤ ਵੱਡੇ ਭੁਲੇਖੇ 'ਚ ਨੇ ਔਰ ਲੋਕਾਂ ਨੂੰ, ਖਾਸ ਕਰ ਜਿਹੜੇ ਪੋਲੀਟੀਕਲ ਓਪੋਨੈਂਟਸ ਨੇ, ਉਹਨਾਂ ਤੇ ਦਬਾਅ ਬਣਾਉਂਦੇ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਔਰ ਇਕੱਲੇ ਖੰਨੇ 'ਚ ਹੀ ਨਹੀਂ, ਪੂਰੇ ਪੰਜਾਬ ਦੇ ਵਿੱਚ ਹੀ ਇਸ ਤਰ੍ਹਾਂ ਦਾ ਮਾਹੌਲ ਜਿਹੜਾ ਚੱਲ ਰਿਹਾ, ਕਿਉਂਕਿ ਨਾਕਾਮੀਆਂ ਨੇ ਆਪਣੀਆਂ, ਕੋਈ ਦੱਸਣ ਨੂੰ ਕੋਈ ਚੀਜ਼ ਨਹੀਂ, ਕੋਈ ਰਿਪੋਰਟ ਕਾਰਡ ਜ਼ੀਰੋ ਹੈ। ਸੌਂਦ ਸਾਹਿਬ ਕਹਿ ਰਹੇ ਨੇ ਤੁਸੀਂ ਸਾਡਾ ਪ੍ਰਧਾਨ ਬਣਾਓ, ਇਹ ਲੋਕਾਂ ਨੇ ਬਣਾਉਣਾ ਪ੍ਰਧਾਨ ਮਿਊਨਿਸਪਲ ਕਮੇਟੀ ਦੇ ਵਿੱਚ। ਹਾਲੇ ਤਾਂ ਅੱਠ ਨੌਂ ਮਹੀਨੇ ਇਲੈਕਸ਼ਨ ਨੂੰ ਰਹਿੰਦੇ ਨੇ। ਕਹਿੰਦੇ ਜੀ ਜੇ ਤੁਸੀਂ ਸਾਡਾ ਪ੍ਰਧਾਨ ਬਣਾ ਦਿੰਦੇ ਹੋ ਤਾਂ ਦੋ ਸਾਲ 'ਚ ਮੈਂ ਲੁਧਿਆਣਾ ਕੀ ਮੈਂ ਚੰਡੀਗੜ੍ਹ ਭੁਲਾ ਦੂੰਗਾ। ਉਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੌਂਦ ਸਾਹਿਬ, ਇਸ ਗੱਲ ਦਾ ਜਵਾਬ ਦਿਓ ਕਿ ਆਹ ਚਾਰ ਸਾਲ ਤੁਹਾਡੀ ਸਰਕਾਰ ਨੂੰ ਹੋ ਗਏ ਨੇ, ਤੁਸੀਂ ਦੱਸੋ ਖੰਨੇ ਦੀ ਡਿਵੈਲਪਮੈਂਟ ਲਈ ਕੀ ਕੀਤਾ? ਤੁਸੀਂ ਪੰਚਾਇਤ ਮੰਤਰੀ ਹੋ, ਅੱਜ ਪੰਚਾਇਤਾਂ ਦੇ ਵਿੱਚ ਜਾ ਕੇ ਦੇਖੋ, ਅੱਜ ਜਿਹੜੇ ਸਾਡੀ ਸਰਕਾਰ ਵੇਲੇ ਦੇ ਕੰਮ ਸ਼ੁਰੂ ਹੋਏ ਸੀ, ਅੱਜ ਉਹਨਾਂ ਦੇ ਉੱਤੇ ਘਾਹ ਜਿਹੜਾ ਉੱਗਿਆ ਹੋਇਆ। ਅੱਜ ਕੋਈ ਵੀ ਕੰਮ ਪਿੰਡਾਂ ਦੇ ਵਿੱਚ ਨਹੀਂ ਹੋ ਰਿਹਾ, ਸ਼ਹਿਰ ਦੇ ਵਿੱਚ ਨਹੀਂ ਹੋ ਰਿਹਾ। ਤੁਸੀਂ ਕਹਿ ਰਹੇ ਹੋ ਸਾਡਾ ਪ੍ਰਧਾਨ ਬਣਾਓ, ਪ੍ਰਧਾਨ ਤਾਂ ਲੋਕਾਂ ਨੇ ਬਣਾਉਣਾ। ਤੁਹਾਡਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਇੱਧਰ ਨਾਲ ਹੀ ਗੋਬਿੰਦਗੜ੍ਹ ਹੈ, ਉੱਥੇ ਚਾਰ ਸਾਲ ਹੋ ਗਏ। ਦੋਰਾਹੇ ਤੁਹਾਡੇ ਆਮ ਆਦਮੀ ਦਾ ਪ੍ਰਧਾਨ, ਤੁਸੀਂ ਉੱਥੇ ਕੀ ਗੁੱਲ ਖਿਲਾਏ ਨੇ? ਕਿਹੜੀ ਡਿਵੈਲਪਮੈਂਟ ਉੱਥੇ ਹੋਈ ਹੈ? ਮੈਨੂੰ ਤੁਸੀਂ ਉੱਥੇ ਹੀ ਦੱਸ ਦਿਓ ਜਿਹੜਾ ਤੁਸੀਂ ਖੰਨੇ 'ਚ ਕਰਨੀ ਚਾਹੁੰਦੇ ਹੋ। ਜਿੰਨੇ ਕੰਮ ਖੰਨੇ 'ਚ ਹੋਏ ਨੇ, ਤੁਸੀਂ ਤਾਂ ਜੇ ਸਾਡੇ ਕੰਮ ਗਿਣਾਉਣ ਲੱਗ ਜਾਵੋ ਨਾ ਤਾਂ ਤੁਸੀਂ ਉਹ ਗਿਣਾ ਨਹੀਂ ਹੋਣੇ ਤੁਹਾਤੋਂ। ਤੁਹਾਨੂੰ ਮੈਂ ਗਿਣਾ ਦਿੰਦਾ ਕਿੰਨੇ ਕੰਮ ਹੋਏ ਨੇ। ਸੌ ਪ੍ਰਤੀਸ਼ਤ ਜਿਹੜਾ ਸੀਵਰੇਜ ਆ ਉਹ ਅਸੀਂ ਖੰਨੇ 'ਚ ਪਵਾਇਆ ਆਪਣੀ ਸਰਕਾਰ ਦੇ ਸਮੇਂ 'ਚ, ਕਰੋੜਾਂ ਰੁਪਏ ਖਰਚ ਕੇ। ਤੁਸੀਂ ਦੱਸ ਦਿਓ ਇੱਕ ਇੰਚ ਵੀ ਜੇ ਸੀਵਰੇਜ ਨਵਾਂ ਕੋਈ ਤੁਹਾਡੀ ਸਰਕਾਰ ਦੇ ਵਿੱਚ ਕੋਈ ਨਵਾਂ ਪਿਆ ਹੋਵੇ, ਕੋਈ ਨਵੀਂ ਡਿਵੈਲਪਮੈਂਟ ਹੋਈ ਹੋਵੇ। ਬੱਸ ਸਟੈਂਡ ਅਸੀਂ ਬਣਾਇਆ। ਔਰ ਜੇ ਅੱਜ ਚਾਰ ਸਾਲਾਂ 'ਚ ਕੋਈ ਕੰਮ ਹੋਏ ਵੀ ਨੇ ਮਿਊਨਿਸਪਲ ਕਮੇਟੀ ਦੇ ਅੰਦਰ, ਉਹ ਮਿਊਨਿਸਪਲ ਕਮੇਟੀ ਦੇ ਜਿਹੜੇ ਫੰਡਸ ਨੇ ਔਰ ਉੱਥੇ ਦੇ ਜਿਹੜੇ ਐਮਸੀ ਔਰ ਪ੍ਰਧਾਨ ਨੇ, ਉਹਨਾਂ ਦੀ ਜਿਹੜੀ ਮੀਟਿੰਗਸ ਦੇ ਵਿੱਚ ਜੋ ਰੈਜ਼ੋਲੂਸ਼ਨ ਪਾਸ ਹੁੰਦੇ ਨੇ ਉਹਨਾਂ ਰਾਹੀਂ ਹੋਏ ਨੇ। ਸਰਕਾਰ ਵੱਲੋਂ ਮੈਂ ਤੁਹਾਡੇ ਪ੍ਰੈਸ ਰਾਹੀਂ ਇਹ ਸੌਂਦ ਔਰ ਇਹਨਾਂ ਦੇ ਸਾਥੀਆਂ ਨੂੰ ਦੱਸਣਾ ਚਾਹੁੰਦਾ ਕਿ ਇੱਕ ਰੁਪਈਆ ਵੀ ਤੁਸੀਂ ਦੱਸ ਦਿਓ, ਇੱਕ ਰੁਪਈਆ ਵੀ ਕੀ ਹੁੰਦਾ ਕਿ ਤੁਹਾਡੀ ਗ੍ਰਾਂਟ ਦਾ ਕੋਈ ਪੰਜਾਬ ਸਰਕਾਰ ਵੱਲੋਂ ਸਾਡੇ ਖੰਨੇ ਸ਼ਹਿਰ ਨੂੰ ਆਇਆ ਹੋਵੇ ਆ ਚਾਰ ਸਾਲਾਂ 'ਚ। ਤੁਸੀਂ ਚੰਡੀਗੜ੍ਹ ਬਣਾਉਣ ਦੀਆਂ ਗੱਲਾਂ ਕਰ ਰਹੇ ਹੋ। ਤੁਸੀਂ ਸਭ ਤੋਂ ਵੱਡੇ ਝੂਠੇ ਸਾਬਤ ਹੋਏ ਹੋ। ਆ ਹੁਣ ਇਲੈਕਸ਼ਨ ਹੋ ਕੇ ਹਟੀ ਹੈ। ਸੌ ਸਾਹਿਬ, ਤੁਹਾਨੂੰ ਤਾਂ ਮੈਨੂੰ ਲੱਗਦਾ ਕਿ ਝੂਠ ਬੋਲਣ ਦਾ ਸਭ ਤੋਂ ਵੱਡਾ ਖਿਤਾਬ ਦੇਣਾ ਚਾਹੀਦਾ। ਤੁਸੀਂ ਕਿਹਾ ਸਾਡੇ ਉੱਥੇ ਜਿਹੜੇ ਉਮੀਦਵਾਰ ਸੀ ਭਾਰਤ ਭੂਸ਼ਣ ਆਸ਼ੂ, ਕਿ ਉਹਨਾਂ ਨੇ ਖੁਦ ਹੀ ਵਿਜੀਲੈਂਸ ਦਾ ਨੋਟਿਸ ਆਪਣੇ ਆਪ ਨੂੰ ਦਵਾ ਲਿਆ। ਲੈ ਦੱਸੋ, ਐਦੋਂ ਵੱਡਾ ਝੂਠ ਦਾ ਪੈਮਾਨਾ ਹੋਰ ਕੀ ਹੋਊਗਾ ਕਿ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਤੁਹਾਡੀ ਆ, ਵਿਜੀਲੈਂਸ ਤੁਹਾਡੀ ਆ, ਅਫਸਰ ਤੁਹਾਡੇ ਨੇ, ਔਰ ਉਮੀਦਵਾਰ ਜਿਹੜੇ ਸਾਡੇ ਇਲੈਕਸ਼ਨ ਲੜ ਰਹੇ ਨੇ ਉਹ ਆਪਣੇ ਆਪ ਨੂੰ ਹੀ ਜਿਹੜਾ ਵਾ ਉਹ ਵਿਜੀਲੈਂਸ ਦਾ ਨੋਟਿਸ ਦਵਾ ਰਹੇ ਨੇ। ਐਦੋਂ ਝੂਠੀ ਗੱਲ ਹੋਰ ਕੀ ਹੋ ਸਕਦੀ ਹੈ? ਤੁਸੀਂ ਆਏ ਦਿਨ ਝੂਠ ਬੋਲ ਰਹੇ ਹੋ। ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਚੋਣਾਂ ਦੇ ਵਿੱਚ ਦੋ ਹਜ਼ਾਰ ਬਾਈ 'ਚ, ਤਾਂ ਲੋਕਾਂ ਨੂੰ ਲੱਗਣ ਲੱਗਿਆ ਕਿ ਸ਼ਾਇਦ ਇਹ ਸੱਚ ਬੋਲ ਰਹੇ ਨੇ, ਤਾਂ ਤੁਹਾਨੂੰ ਵੋਟਾਂ ਪਾਤੀਆਂ ਲੋਕਾਂ ਨੇ। ਅੱਜ ਲੋਕ ਤੁਹਾਡੇ ਤੋਂ ਇੰਨਾ ਖਫਾ ਹੋ ਚੁੱਕੇ ਨੇ, ਅੱਜ ਤੁਹਾਨੂੰ ਅਸਲੀਅਤ ਦਾ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਤੁਸੀਂ ਹਜੇ ਥੋੜਾ ਚਿਰ ਹੋਰ ਖੜੋ। ਤੁਸੀਂ ਹਰੇਕ ਦੇ ਉੱਤੇ ਸਰਕਾਰੀ ਜ਼ੁਲਮ ਕਰ ਰਹੇ ਹੋ, ਜ਼ਬਰ ਕਰ ਰਹੇ ਹੋ। ਤੁਸੀਂ ਸਿਵਾਏ ਪਰਚਾ ਦੀ ਰਾਜਨੀਤੀ ਤੋਂ ਹੋਰ ਕੁਝ ਨਹੀਂ ਕੀਤਾ। ਤੁਸੀਂ ਤੁਹਾਨੂੰ ਤਾਂ ਪਰਚਾ ਸਪੈਸ਼ਲਿਸਟ ਦਾ ਨਾਮ ਦਿੱਤਾ ਅਸੀਂ ਕਿ ਤੁਸੀਂ ਸਾਡੇ ਪ੍ਰਧਾਨ ਤੇ ਪਰਚਾ, ਸਾਡੇ ਐਮਸੀਆਂ ਤੇ ਪਰਚਾ, ਸਾਡੇ ਆਮ ਜਿਹੜੇ ਕਾਰਿਆਕਰਤਾ ਉਹਨਾਂ ਤੇ ਪਰਚਾ, ਤੁਸੀਂ ਤਾਂ ਕੋਈ ਕਸਰ ਛੱਡੀ ਨਹੀਂ। ਔਰ ਸਾਡੇ ਤੇ ਵੀ ਤੁਸੀਂ ਲੱਖ ਕੋਸ਼ਿਸ਼ਾਂ ਕੀਤੀਆਂ ਨੇ ਕਿ ਕੋਈ ਨਾ ਕੋਈ ਐਸੀ ਕੋਈ ਐਸੀ ਚੀਜ਼ ਲੱਭ ਜੇ ਜਿਹਦੇ ਨਾਲ ਤੁਸੀਂ ਸਾਨੂੰ ਕਿਸੇ ਤਰੀਕੇ ਨਾਲ ਥੱਲੇ ਲਾ ਸਕੋ, ਪਰ ਤੁਸੀਂ ਚਾਰ ਸਾਲ ਹੋ ਗਏ, ਤੁਸੀਂ ਬਥੇਰਾ ਭੱਜ ਨੱਠ ਕੀਤੀ, ਤੁਸੀਂ ਬਥੇਰਾ ਇੱਧਰ ਉੱਧਰ ਭੱਜ ਨੱਠ ਕੇ ਗਏ ਹੋ, ਪਰ ਲੇਕਿਨ ਤੁਹਾਨੂੰ ਕੋਈ ਵੀ ਇੱਕ ਇੰਨੀ ਵੀ ਛੋਟੀ ਜਿਹੀ ਚੀਜ਼ ਸਾਡੇ ਖਿਲਾਫ ਨਹੀਂ ਲੱਭੀ, ਨਹੀਂ ਤੁਸੀਂ ਕਿਤੇ ਟਿਕਣ ਵਾਲੇ ਸੀਗੇ। ਸੋ ਇਸ ਕਰਕੇ ਅੱਜ ਵੀ ਤੁਹਾਨੂੰ ਅਸੀਂ ਚੈਲੰਜ ਕਰਦੇ ਹਾਂ ਕਿ ਅਗਰ ਕੋਈ ਸਾਡੇ ਖਿਲਾਫ ਤੁਹਾਡੇ ਕੋਲ ਕੋਈ ਗੱਲ ਹੈ ਤਾਂ ਤੁਹਾਡੀ ਸਰਕਾਰ ਆ, ਉਹਨੂੰ ਲੋਕਾਂ ਸਾਹਮਣੇ ਲੈ ਕੇ ਆਓ, ਨਹੀਂ ਨੈਤਿਕਤਾ ਦੇ ਤੌਰ ਤੇ ਤੁਸੀਂ ਮਾਫੀ ਮੰਗੋ ਕਿ ਤੁਸੀਂ ਐਡਾ ਵੱਡਾ ਝੂਠ ਬੋਲਿਆ ਕਿ ਤੁਸੀਂ ਆਉਣ ਵਾਲੇ ਸਮੇਂ ਝੂਠ ਨਹੀਂ ਬੋਲੋਗੇ। ਤੁਸੀਂ ਆ ਪ੍ਰਧਾਨ ਸਾਡੇ ਬੈਠੇ ਨੇ ਮਿਊਨਿਸਪਲ ਕਮੇਟੀ ਦੇ, ਔਰ ਮੈਂ ਇਹ ਗੱਲ ਦਾਅਵਾ ਕਰਦਾ ਤੁਹਾਡੇ ਰਾਹੀਂ, ਪਰਮਾਤਮਾ ਕੋਲ ਹਰੇਕ ਨੇ ਜਾਨ ਦੇਣੀ ਹੈ। ਸੱਚੀ ਗੱਲ ਮੈਂ ਕਰਦਾ ਤੁਹਾਨੂੰ, ਮੈਂ ਚਾਰ ਸਾਲ ਕਦੇ ਵੀ ਪ੍ਰਧਾਨ ਨੂੰ ਇਹ ਨਹੀਂ ਗੱਲ ਕਹੀ ਕਿ ਤੂੰ ਸੌਂ ਸਾਹਿਬ ਕੋ ਨਹੀਂ ਮਿਲਣਾ, ਤੂੰ ਉਹਨਾਂ ਨਾਲ ਕੋਈ ਕੋਈ ਇਸ ਤਰ੍ਹਾਂ ਦੀ ਘੋੜਿਕਾ ਆਪਾਂ ਨੇ ਨਹੀਂ ਲਾਉਣਾ। ਅਸੀਂ ਤਾਂ ਹਮੇਸ਼ਾ ਸਾਡੀ ਜਿਹੜੀ ਮਦਦ ਹੈ ਉਹ ਪ੍ਰਧਾਨ ਵੱਲੋਂ ਸਰਕਾਰ ਨੂੰ, ਜਦੋਂ ਇਹ ਐਮਐਲਏ ਸੀ ਉਦੋਂ ਵੀ ਔਰ ਅੱਜ ਮੰਤਰੀ ਨੇ ਉਦੋਂ ਵੀ, ਸਾਡੀ ਇਹਨਾਂ ਦੀ ਪੂਰੀ ਜਿਹੜੀ ਆ ਉਹ ਬਿਨਾਂ ਕਿਸੇ ਸ਼ਰਤ ਤੋਂ ਉਹ ਇਹਨਾਂ ਦੀ ਹਮਾਇਤ ਜਿਹੜੀ ਉਹਨਾਂ ਨੂੰ ਪ੍ਰਾਪਤ ਹੈ ਕਿ ਉਹ ਅਗਰ ਖੰਨੇ ਦੇ ਕਿਸੇ ਵੀ ਭਲੇ ਲਈ ਉਹ ਕਰਨਾ ਚਾਹੁੰਦੇ ਨੇ, ਕੋਈ ਅੜਿੱਕਾ ਨਹੀਂ ਬਣਨਗੇ ਔਰ ਨਾ ਕਦੇ ਅੜਿੱਕਾ ਬਣੇ ਨੇ। ਇਹ ਵਿਦ ਪ੍ਰੂਫ ਤੁਹਾਨੂੰ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਣਗੇ ਵੀ ਕਿੰਨੇ ਕੰਮ ਮਿਊਨਿਸਪਲ ਕਮੇਟੀ ਦੇ ਫੰਡਸ ਦੇ ਵਿੱਚੋਂ ਹੋਏ ਨੇ ਔਰ ਇਹਨਾਂ ਨੂੰ ਕਦੋਂ ਇਹਨਾਂ ਨੇ ਕਦੋਂ ਅੜਿੱਕਾ ਪਾਇਆ। ਇਹ ਝੂਠ ਸਾਰਾ ਜਿਹੜਾ ਵਾ ਇਹ ਬੋਲਿਆ ਜਾ ਰਿਹਾ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਕਿ ਇਹ ਜਿਹੜਾ ਵਾ ਇਹ ਪ੍ਰਧਾਨ ਸਾਨੂੰ ਸਾਡਾ ਸਾਥ ਨਹੀਂ ਦੇ ਰਿਹਾ, ਸਾਡਾ ਅੜਿੱਕਾ ਬਣ ਰਿਹਾ। ਔਰ ਜਿੱਥੇ ਜਿੱਥੇ ਵੀ ਤੁਹਾਡੇ ਅੱਜ ਪ੍ਰਧਾਨ ਨੇ, ਦੋਰਾਹੇ 'ਚ ਕੀ ਹੈ ਜੀ, ਦੋ ਦੋ ਫੁੱਟ ਪਾਣੀ ਖੜਾ, ਬੁਰਾ ਹਾਲ ਕੀਤਾ ਪਿਆ ਤੁਸੀਂ ਦੋਰਾਹੇ ਦਾ। ਆ ਗੋਬਿੰਦਗੜ੍ਹ ਜਾ ਕੇ ਦੇਖ ਲਓ, ਉੱਥੇ ਤੁਹਾਡਾ ਪ੍ਰਧਾਨ, ਉੱਥੇ ਐਮਐਲਏ, ਤੁਹਾਡੀ ਸਰਕਾਰ, ਉੱਥੇ ਹੀ ਤੁਸੀਂ ਕੀ ਕੀਤਾ? ਸੋ ਮੈਂ ਹੁਣ ਵੀ ਤੁਹਾਨੂੰ ਕਹਿਣਾ ਚਾਹੁੰਦਾ ਸੌਨ ਸਾਹਿਬ, ਔਰ ਜਿਹੜੇ ਤੁਹਾਡੇ ਆ ਮੁੱਠੀ ਭਰ ਚੰਦ ਲੋਕ ਤੁਹਾਡੇ ਸਾਹਮਣੇ ਖੜੇ ਨੇ, ਇਹਨਾਂ ਕੋਲ ਝੂਠ ਬੋਲ ਕੇ ਤੁਹਾਡਾ ਕੋਈ ਭਲਾ ਨਹੀਂ ਹੋਣ ਵਾਲਾ, ਨਾ ਸਾਡੇ ਸ਼ਹਿਰ ਦਾ ਭਲਾ ਹੋਣ ਵਾਲਾ। ਤੋ ਇਸ ਕਰਕੇ ਇਹ ਝੂਠ ਬੋਲਣਾ ਬੰਦ ਕਰੋ।
ਉਹਨਾਂ ਜਿਹੜਾ ਮਜੀਠੀਆ ਸਾਹਿਬ ਦੇ ਉੱਪਰ।
ਕੋਟਲੀ ਸਾਹਿਬ, ਜਿਸ ਤਰ੍ਹਾਂ ਅੱਜ ਦੀ ਗ੍ਰਿਫਤਾਰੀ ਹੋਈ ਹੈ, ਵੱਖ ਵੱਖ ਪਾਰਟੀਆਂ ਨਿੰਦਾ ਕਰ ਰਹੀਆਂ ਨੇ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਦੇਖੋ, ਮੈਂ ਤਾਂ ਪਹਿਲੇ ਦਿਨ ਤੋਂ ਕਹਿ ਰਿਹਾ, ਚਾਰ ਸਾਲਾਂ 'ਚ ਜੇ ਕੋਈ ਸਰਕਾਰ ਦਾ ਕੋਈ ਰਿਪੋਰਟ ਕਾਰਡ ਹੈ ਤਾਂ ਉਹ ਪੋਲੀਟੀਕਲ ਵੈਂਡੇਟਾ ਹੈ, ਉਹ ਸਿਆਸੀ ਮਫਾਦਾਂ ਦੇ ਨਾਲ ਵਿਰੋਧੀਆਂ ਨੂੰ ਨੁੱਕਰੇ ਲਾਉਣ, ਵਿਰੋਧੀਆਂ ਨੂੰ ਤੇ ਪਰਚੇ ਦਰਜ ਕਰਨਾ ਵਾ। ਹੋਰ ਕੋਈ ਇਹਨਾਂ ਦਾ ਚਾਰ ਸਾਲ ਦੇ ਵਿੱਚ ਕੋਈ ਕੰਮ ਨਹੀਂ ਜਿਹੜਾ ਆਪਾਂ ਗਿਣਾ ਸਕਦੇ ਹੋਏ ਵੀ ਇਹਨਾਂ ਨੇ ਕੋਈ ਮਾਰ ਮਾਰਕੇ ਵਾਲਾ ਕੀਤਾ। ਸੋ ਅੱਜ ਉਹਦੀ ਇੱਕ ਤਾਜ਼ਾ ਮਿਸਾਲ ਹੈ ਕਿ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਉੱਪਰ ਵਿਜੀਲੈਂਸ ਨੇ ਕਾਰਵਾਈ ਕੀਤੀ ਹੈ, ਬੁਖਲਾਹਟ ਜਾ ਕੇ ਕੀਤੀ ਹੈ।
ਇੱਕ ਪਾਸੇ ਕੇਜਰੀਵਾਲ ਸਾਹਿਬ ਉਹਨਾਂ ਤੋਂ ਮਾਫੀ ਮੰਗ ਰਹੇ ਨੇ ਔਰ ਦੂਜੇ ਪਾਸੇ ਅੱਜ ਤੁਸੀਂ ਉਹਨਾਂ ਤੇ ਜਿਹੜਾ ਵਾ ਉਹ ਵਿਜੀਲੈਂਸ ਦੀ ਕਾਰਵਾਈ ਕਰ ਰਹੇ ਹੋ ਔਰ ਕਿਸੇ ਦੇ ਘਰ 'ਚ ਇਸ ਤਰ੍ਹਾਂ ਧੱਕੇ ਨਾਲ ਜਾ ਕੇ ਵੜਨਾ ਔਰ ਬਿਨਾਂ ਕਿਸੇ ਦੱਸੇ ਤੋਂ, ਬਿਨਾਂ ਕਿਸੇ ਨੋਟਿਸ ਤੋਂ ਔਰ ਇਸ ਤਰ੍ਹਾਂ ਚਲੇ ਜਾਣਾ ਜਿਵੇਂ ਕੋਈ ਕੋਈ ਡਰੈਡਡ ਮਿਲੀਟੈਂਟ, ਕੋਈ ਵੱਡਾ ਕੋਈ ਅੱਤਵਾਦੀ ਹੁੰਦਾ, ਤੁਸੀਂ ਉਹਦੇ ਘਰ ਜਾ ਕੇ ਉੱਥੇ ਉਹਨਾਂ ਦੇ ਜਿਹੜੇ ਫੈਮਿਲੀ ਮੈਂਬਰਸ ਨੇ, ਖਾਸ ਕਰ ਉਹਨਾਂ ਦੀ ਵਿਧਾਇਕ ਜਿਹੜੀ ਬੀਬੀ ਐਮਐਲਏ ਨੇ, ਉਹਨਾਂ ਦੇ ਮਿਸਿਸ ਔਰ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਟੈਰੋਰਾਈਜ਼ ਕਰਦੇ ਹੋ। ਸੋ ਇਹ ਬਹੁਤ ਮੰਦਭਾਗੀਆਂ ਗੱਲਾਂ ਨੇ। ਕੋਈ ਉਹ ਭੱਜਣ ਵਾਲੇ ਨਹੀਂ ਸੀਗੇ। ਜੇ ਗੱਲ ਉਹਨਾਂ ਨੂੰ ਕਿਸੇ ਕੇਸ ਦੇ ਵਿੱਚ ਉਹ ਲੋੜੀਂਦੇ ਸੀਗੇ ਤਾਂ ਬਕਾਇਦਾ ਤੌਰ ਤੇ ਉਹਨਾਂ ਨੂੰ ਨੋਟਿਸ ਘੱਲਿਆ ਜਾਂਦਾ ਤਾਂ ਉਹ ਆਪ ਹੀ ਪੇਸ਼ ਹੋ ਜਾਂਦੇ, ਪਰ ਜਾਣ ਬੁੱਝ ਕੇ ਡਰਾਉਣ ਧਮਕਾਉਣ ਦੀ ਜਿਹੜੀ ਰਾਜਨੀਤੀ ਹੈ, ਇਹ ਆਮ ਆਦਮੀ ਪਾਰਟੀ ਦਾ ਸਭ ਤੋਂ ਵੱਡਾ ਜਿਹੜਾ ਵਾ ਉਹ ਇੱਕ ਮੁੱਦਾ ਬਣ ਚੁੱਕਿਆ, ਵੈਪਨ ਬਣ ਚੁੱਕਿਆ, ਹਥਿਆਰ ਬਣ ਚੁੱਕਿਆ। ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਅਸੀਂ ਉਹਨਾਂ ਤੋਂ ਡਰਨ ਵਾਲੇ ਨਹੀਂ। ਅਸੀਂ ਲੋਕਾਂ ਦੀ ਭਲਾਈ ਲਈ, ਲੋਕਾਂ ਦੇ ਹਿੱਤਾਂ ਦੇ ਲਈ, ਗਰੀਬ ਲੋਕਾਂ ਲਈ, ਕਿਸਾਨਾਂ ਲਈ, ਸ਼ਹਿਰ ਦੇ ਲੋਕਾਂ ਲਈ, ਸਾਰਾ ਹਰ ਵਰਗ ਦੇ ਲਈ ਅਸੀਂ ਲੜਾਈ ਲੜਾਂਗੇ ਔਰ ਲੜਦੇ ਰਹਾਂਗੇ।
ਕੋਟਲੀ ਸਾਹਿਬ, ਛੇ ਮਹੀਨੇ ਚ ਮੰਨਿਆ ਜਾ ਰਿਹਾ ਨਗਰ ਕੌਂਸਲ, ਕੀ ਏਜੰਡਾ ਰਹਿ ਗਿਆ ਫਿਰ ਕਾਂਗਰਸ ਦਾ ਜਿਹੜਾ, ਕਿਸ ਏਜੰਡੇ ਤੇ ਇਲੈਕਸ਼ਨ ਲੜੇ ਜਾਵੇ?
ਉਹ ਤੁਸੀਂ ਇਲੈਕਸ਼ਨ ਦੀ ਗੱਲ ਕਰਦੇ ਹੋ, ਆਹ ਦੋ ਨੰਬਰ ਵਾਰਡ ਨੇ ਤਾਂ ਦੱਸ ਹੀ ਦਿੱਤਾ। ਇਹਨਾਂ ਦਾ ਪਿਛਲੀ ਵਾਰ ਤੇਤੀ ਵਾਰਡਾਂ ਵਿੱਚੋਂ ਸਿਰਫ ਇੱਕ ਉਮੀਦਵਾਰ ਜਿੱਤਿਆ ਸੀ ਔਰ ਮੈਂ ਦਾਅਵਾ ਕਰਦਾ ਐਤਕੀ ਜ਼ੀਰੋ ਜਿੱਤੇਗਾ, ਜ਼ੀਰੋ, ਇੱਕ ਵੀ ਬੰਦਾ ਨਹੀਂ ਜਿੱਤਣਾ ਇਹਨਾਂ ਦਾ, ਕਿਉਂਕਿ ਸ਼ਹਿਰ ਦਾ ਅੱਜ ਨਰਕ ਬਣਾਤਾ ਇਹਨਾਂ ਨੇ ਔਰ ਸ਼ਹਿਰ ਨੂੰ ਬਰਬਾਦ ਕਰਕੇ ਰੱਖ ਦਿੱਤਾ। ਔਰ ਜਿੰਨਾ ਭ੍ਰਿਸ਼ਟਾਚਾਰ, ਜਿੰਨਾ ਇਹ ਲੁੱਟ ਖਸੁੱਟ ਕਰ ਰਹੇ ਨੇ, ਇਹਨਾਂ ਨੇ ਤਾਂ ਸਾਰੇ ਰਿਕਾਰਡ ਤੋੜ ਦਿੱਤੇ। ਸੋ ਇਸ ਕਰਕੇ ਲੋਕ ਜਿਹੜੇ ਨੇ ਉਹ ਸਭ ਜਾਣਦੇ ਨੇ, ਜਨਤਾ ਸਭ ਕੁਝ ਜਾਣਦੀ ਹੈ।
ਇੱਕ ਪ੍ਰਧਾਨ ਨਾਲ ਭੇਦਭਾਵ ਦੀ ਗੱਲ ਹੋਈ ਹੈ ਜੀ, ਗੱਡੀ ਸਰਕਾਰੀ ਅੱਜ ਤੱਕ ਪ੍ਰਧਾਨ ਨੂੰ ਨਹੀਂ ਮਿਲੀ ਜੀ, ਤੇ ਉਹਦੇ ਬਾਰੇ ਕੀ ਕਹੋ?
ਦੇਖੋ, ਅਸੀਂ ਬਾਰੀ-ਬਾਰੀ ਕਹਿੰਦੇ ਰਹੇ ਔਰ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕੋਈ ਗੱਲ ਨਹੀਂ, ਜਿਹੜੇ ਜਿਹੜੇ ਅਫਸਰਾਂ ਕੋਲੇ ਗੱਡੀ ਹੈ, ਜਿਹੜੇ ਜਿਹੜੇ ਕਿਉਂਕਿ ਸਰਕਾਰੀ ਗੱਡੀ ਹੈ, ਲੌਗ ਬੁੱਕ ਭਰਦੇ ਹੋਣਗੇ ਔਰ ਸਾਡੀ ਸਰਕਾਰ ਆਊਗੀ, ਸਮੇਤ ਵਿਆਜ ਉਹਨਾਂ ਅਫਸਰਾਂ ਨੂੰ ਇਹਦਾ ਜਿਹੜਾ ਅਦਾਇਗੀ ਵਾਪਸ ਕਰਨੀ ਪਊਗੀ, ਕਿਉਂਕਿ ਉਹ ਇੰਟਾਈਟਲਡ ਨਹੀਂ ਹੈਗੇ। ਇਹ ਜਿਹੜੀ ਗੱਡੀ ਆ ਇਹ ਮਿਊਨਿਸਪਲ ਕਮੇਟੀ Khanna ਦੀ ਹੈ ਔਰ ਈਅਰ ਮਾਰਕ ਦਾ ਪ੍ਰਧਾਨ ਨੂੰ ਜੇ ਇਹਦੀ ਗੱਡੀ ਕੋਈ ਹੋਰ ਯੂਜ਼ ਕਰੂਗਾ ਤਾਂ ਸਮਝ ਲਓ ਵੀ ਉਹ ਸਰਕਾਰੀ ਉਹਦੀ ਜਿਹੜੀ ਆ ਉਹਦਾ ਵਿਰੋਧਤਾ ਵਾ ਸਰਕਾਰ ਦੀ ਜਿਹੜੇ ਨਿਯਮਾਂ ਦੀ। ਔਰ ਅਸੀਂ ਇਹਦੀ ਜਿਹੜੀ ਹਰਜਾਨਾ ਹੈਗਾ, ਜਿਹੜੀ ਵੀ ਗੱਡੀ ਦੇ ਉੱਤੇ ਕੋਈ ਜੋ ਵੀ ਉਹਨਾਂ ਨੇ ਉੱਥੇ ਖਰਚ ਕੀਤਾ, ਜਿਹੜੀ ਗੱਡੀ ਉੱਥੇ ਚੱਲੀ ਹੈ, ਉਹਦਾ ਅਸੀਂ ਉਹਨਾਂ ਅਫਸਰਾਂ ਤੋਂ ਪੈਸਾ ਵਸੂਲ ਕਰਾਂਗੇ, ਸਾਡੀ ਸਰਕਾਰ ਕਰੂਗੀ। ਮੈਂ ਸਮਝਦਾ ਕਿ ਇਹ ਗੱਡੀ ਇੱਥੇ ਇੱਕ ਮਿਊਨਿਸਪਲ ਕਮੇਟੀ ਦੇ ਵਿੱਚ ਆਉਣੀ ਚਾਹੀਦੀ ਹੈ ਔਰ ਇੱਕ ਜਿਹੜਾ ਵੀ ਇੰਟਾਈਟਲਡ ਪ੍ਰਧਾਨ ਆ ਸਾਡਾ, ਉਹਨੂੰ ਉਹਦੇ ਯੂਜ਼ ਦੇ ਲਈ ਇਹ ਜਿਹੜੀ ਕੰਮ ਗੱਡੀ ਆਉਣੀ ਚਾਹੀਦੀ।
ਕੋਟਲੀ ਸਾਹਿਬ, ਵੀ ਕਿਹਾ ਜਾ
ਇਹ ਤਾਂ ਵਿਰੋਧੀਆਂ ਦਾ ਫੈਲਾਇਆ ਹੋਇਆ ਇੱਕ ਭਰਮ ਹੈ। ਇਹ ਤਾਂ ਸਿਰਫ ਇਹਨਾਂ ਕੋਲ ਇੱਕੋ ਹੀ ਗੱਲ ਆ ਵੀ ਕਾਂਗਰਸ ਦੇ ਵਿੱਚ ਫੁੱਟ ਹੈ ਔਰ ਇਹ ਬਿਲਕੁਲ ਝੂਠ ਔਰ ਨਿਰਆਧਾਰ ਗੱਲ ਹੈ।
ਸਾਰੀ ਪਾਰਟੀ ਨੇ ਇਲੈਕਸ਼ਨ ਲੜੀ ਹੈ ਔਰ ਇਹ ਜਿਹੜਾ ਇਹਦੀ ਜਿੱਤ ਜਿਹੜੀ ਹੋਈ ਹੈ, ਇਹ ਸਰਕਾਰੀ ਤੰਤਰ ਦੀ ਜਿੱਤ ਹੋਈ ਹੈ, ਲੋਕਾਂ ਦੀ ਕੋਈ ਜਿੱਤ ਨਹੀਂ। ਤੁਸੀਂ ਬੇਸ਼ੁਮਾਰ ਉੱਥੇ ਪੈਸਾ ਲਾਇਆ ਗਿਆ, ਰਾਸ਼ਨ ਉੱਥੇ ਵੰਡਿਆ ਗਿਆ, ਪੁਲਿਸ ਦੇ ਰਾਹੀਂ ਹਰੇਕ ਨੂੰ ਉੱਥੇ ਕੀ ਕਹਿੰਦੇ ਨੇ ਟੈਰੋਰਾਈਜ਼ ਕੀਤਾ ਗਿਆ। ਕੋਈ ਕਸਰ ਵੀ ਬਾਕੀ ਨਹੀਂ ਛੱਡੀ ਸਰਕਾਰ ਨੇ, ਸਾਰੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ, ਤਾਂ ਜਾ ਕੇ ਕਿਤੇ ਹੁਣ ਮਾੜੀ ਮੋਟੀ ਜਿਹੜੀ ਆ ਉਹ ਇਲੈਕਸ਼ਨ ਇਹ ਦਸ ਹਜ਼ਾਰ ਦੀ ਲੀਡ ਤੋਂ ਜਿੱਤੇ ਨੇ। ਅਦਰਵਾਈਜ਼ ਦਾਅਵਾ ਇਹ ਕਰਦੇ ਸੀ ਵੀ ਅਸੀਂ ਕੋਈ ਪੱਚੀ ਹਜ਼ਾਰ ਕਹਿੰਦਾ ਸੀ, ਕੋਈ ਤੀਹ ਹਜ਼ਾਰ ਕਹਿੰਦਾ ਸੀ। ਤੋਂ ਇਹ ਜਿਹੜੀ ਚੋਣ ਹੈ, ਇਹ ਸਰਕਾਰੀ ਤੰਤਰ ਨੇ ਲੜੀ ਹੈ ਔਰ ਇਹਦੇ 'ਚ ਆਮ ਆਦਮੀ ਦੀ ਜਾਂ ਆਮ ਆਦਮੀ ਦੀ ਕੋਈ ਇਹਦੇ 'ਚ ਕੋਈ ਜਿੱਤ ਨਹੀਂ ਹੈ, ਇਹ ਤਾਂ ਸਿਰਫ ਤੇ ਸਿਰਫ ਸਰਕਾਰੀ ਤੰਤਰ ਦੀ ਜਿੱਤ ਹੈ।